ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਤਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਚੱਕੀਆਂ ਤਪੀਆਂ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਭਗਤ ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚਰੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ। ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਧਿਆਨ ਧਰ ਕੇ ਖਾਲਸਾ। ਪ੍ਰਿਥਮੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਫਤਿਹ। ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਭਰੋਸਾ ਦਾਨ, ਦਾਨਾ ਗੁਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦਰਸ਼ਨ ਇਸ਼ਨਾਨ। ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰੂ ਧਾਮਾਂ ਜਿਨ੍ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪ੍ਰੋਗਰਾਮ ਸੰਗਤਾਂ ਦੇ ਆਦੇਸ਼ਾਂ ਦੇ ਨਾਲ, ਗੁਰੂ ਮਹਾਰਾਜ ਦੀ ਰਹਿਮਤ ਦੇ ਨਾਲ ਅੱਜ ਨਾਢਾ ਸਾਹਿਬ ਲਈ ਬੱਸ ਜਾ ਰਹੀ ਹੈ ਗੁਰੂ ਕੀ ਲਾਡਲੀ ਫੌਜ ਵੱਲੋਂ ਗੁਰਦੁਆਰਾ ਗੁਰੂ ਤੇਗ ਬਹਾਦਰ ਫੀਲਡਗੰਜ ਤੋਂ। ਹਮੇਸ਼ਾ ਹੀ ਸੰਗਤਾਂ ਦਾ ਇੱਕ ਪਿਆਰ, ਇੱਕ ਜੋਸ਼ ਹਮੇਸ਼ਾ ਹੀ ਰਹਿੰਦਾ ਹੈ ਔਰ ਵੀਰਾਂ ਦੇ ਪਿਆਰ ਦੇ ਨਾਲ ਅੱਜ ਗੁਰੂ ਮਹਾਰਾਜ ਦੀ ਰਹਿਮਤ ਹੋਈ ਹੈ, ਅਰਦਾਸ ਕਰਕੇ ਚੱਲ ਰਹੇ ਹਾਂ ਔਰ ਸੰਗਤਾਂ ਦੇ ਵੀ ਇੱਕ ਜੋਸ਼, ਇੱਕ ਜਜ਼ਬਾ ਹੈ। ਔਰ ਗੁਰੂ ਅੱਗੇ ਅਰਦਾਸ ਕਰਦਾ, ਜਿਹੜੀ ਸੰਗਤਾਂ ਜਿਹੜੀਆਂ ਆਪਣੇ ਮਨ ਦੇ ਵਿੱਚ ਜਿਹੜੀਆਂ ਭਾਵਨਾ ਨੇ ਸੰਗਤਾਂ ਦੇ ਵਿੱਚ, ਉਹ ਅਰਦਾਸ ਕਰਕੇ ਚੱਲ ਰਹੀਆਂ ਨੇ, ਉਹ ਸਾਰਿਆਂ ਦੀਆਂ ਮਨੋਕਾਮਨਾ ਗੁਰੂ ਮਹਾਰਾਜ ਨੇ ਆਪ ਪੂਰੀਆਂ ਕਰਨੀਆਂ ਨੇ, ਅੰਗ ਸੰਗ ਹੋ ਕੇ ਪੂਰੀਆਂ ਕਰਨੀਆਂ ਨੇ। ਔਰ ਜੇ ਗੁਰੂ ਮਹਾਰਾਜ ਦੀ ਰਹਿਮਤ ਹੁੰਦੀ ਹੈ, ਅੱਜ ਗੁਰੂ ਕੀ ਲਾਡਲੀ ਫੌਜ ਵੱਲੋਂ ਜਿਹੜਾ ਸਮੇਂ-ਸਮੇਂ ਸਿਰ ਜਿਹੜੇ ਪ੍ਰੋਗਰਾਮ ਉਡੀਕੇ ਜਾਂਦੇ ਨੇ, ਇਹ ਧੰਨਤਾ ਦੇ ਯੋਗ ਨੇ, ਵਧਾਈ ਦੇ ਪਾਤਰ ਨੇ। ਇਹ ਸੰਗਤਾਂ ਆਪ ਆਦੇਸ਼ ਕਰਾਦੀਆਂ ਨੇ ਕਿ ਅੱਜ ਪ੍ਰੋਗਰਾਮ ਬਾਬਾ ਜੀ, ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਇੱਥੇ ਜਾਈਏ ਜਾਂ ਉੱਥੇ ਜਾਈਏ। ਇਸ ਤਰ੍ਹਾਂ ਅੱਜ ਪ੍ਰੋਗਰਾਮ ਇੱਕ ਨਵਾਂ ਉਡੀਕਿਆ ਗਿਆ।
ਗੁਰੂ ਕੀ ਲਾਡਲੀ ਫੌਜ ਵੱਲੋਂ ਤਖਤ ਸ੍ਰੀ ਪਟਨਾ ਸਾਹਿਬ ਲਈ, ਜੋ ਕਿ 28 ਦਸੰਬਰ ਨੂੰ, 30 ਦਸੰਬਰ ਨੂੰ, ਸੌਰੀ, 30 ਦਸੰਬਰ ਨੂੰ, ਜੋ ਕਿ 300 ਬੰਦੇ ਦਾ ਜੱਥਾ ਬਿਲਕੁਲ ਤਿਆਰ ਬਰ ਤਿਆਰ ਹੋ ਚੁੱਕਾ ਹੈ। ਹੁਣ ਅੱਜ ਤੋਂ ਅਰਦਾਸ ਕੀਤੀ ਹੈ, ਉਹਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਹਦੇ ਵਿੱਚ ਲੰਗਰ ਦੇ ਅਰੇਂਜਮੈਂਟ, ਰਹਿਣ ਦਾ ਅਰੇਂਜਮੈਂਟ, ਉੱਥੇ ਦੇ ਘੁੰਮਣ ਦੇ ਦਰਸ਼ਨਾਂ ਲਈ ਰੂਮ ਬੁੱਕ ਕੀਤੇ ਗਏ ਨੇ। ਹੋਰ ਵੀ ਸੇਵਾਵਾਂ ਨੇ, ਜਿੱਦਾਂ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਪ੍ਰੋਬਲਮ ਨਹੀਂ ਆਉਣ ਦਿੰਦੀ, ਜਿਸ ਤਰ੍ਹਾਂ ਗੁਰੂ ਮਹਾਰਾਜ ਆਪ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਨੇ। ਔਰ ਜੋ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਜੋ ਟ੍ਰੇਨ ਚੱਲਣੀ ਹੈ, ਔਰ ਗੁਰੂ ਮਹਾਰਾਜ ਦੀ ਇੰਨੀ ਰਹਿਮਤ ਹੈ ਕਿ ਗੁਰੂ ਮਹਾਰਾਜ ਅੰਗ ਸੰਗ ਹੋ ਕੇ ਸਾਡੇ ਨਾਲ ਚੱਲਦਾ ਹੈ। ਕਿਉਂ ਚੱਲਦਾ ਹੈ? ਕਿ ਸੰਗਤ ਦੇ ਵਿੱਚ ਇੱਕ ਬਾਣੀ ਦਾ ਪ੍ਰਕਾਸ਼ ਹੁੰਦਾ ਹੈ। ਪ੍ਰਕਾਸ਼ ਕਿੱਦਾਂ ਹੁੰਦਾ ਹੈ? ਨਾਮ ਜਪ ਕੇ। ਤੇ ਨਾਮ ਜਪ ਕੇ ਤਾਂ ਹੀ ਜਪਿਆ ਜਾਂਦਾ ਹੈ ਜੇ ਸੰਗਤ ਦਾ ਸਾਥ ਹੋਵੇ। ਸਾਥ ਕਿੱਦਾਂ ਮਿਲਣਾ ਹੈ? ਅੰਗ ਸੰਗ ਹੋ ਕੇ ਰਹਿ ਕੇ, ਮਿਲ ਵਰਤ ਕੇ। ਜਿਹੜੀ ਸੰਗਤਾਂ ਨੇ ਉਹ ਆਪਣਾ ਪਰਿਵਾਰ ਸਮਝ ਕੇ ਜਾਂਦੀਆਂ ਨੇ ਸਾਡੇ ਨਾਲ। ਸਾਡੇ ਨਾਲ ਨਹੀਂ, ਗੁਰੂ ਮਹਾਰਾਜ ਦੀ ਰਹਿਮਤ ਨਾਲ। ਅਸੀਂ ਕੁਝ ਵੀ ਨਹੀਂ ਆ, ਜੇ ਗੁਰੂ ਮਹਾਰਾਜ ਦੀ ਕਿਰਪਾ ਹੈ ਤੇ ਅੱਜ ਗੁਰੂ ਕੀ ਲਾਡਲੀ ਫੌਜ ਅੱਜ ਪਿਛਲੇ 25 ਸਾਲਾਂ ਤੋਂ ਚੱਲਦੀ ਆ ਰਹੀ ਹੈ। ਇਹ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ। ਔਰ ਮੈਂ ਅਰਦਾਸ ਕਰਦਾ ਜੋ ਗੁਰੂ ਕੀ ਲਾਡਲੀ ਫੌਜ ਦੇ ਕਮੇਟੀ ਦੇ ਮੈਂਬਰ ਨੇ, ਹਰ ਵਾਰੀ ਤਿਆਰ ਬਰ ਤਿਆਰ ਰਹਿੰਦੇ ਨੇ। ਕਹਿੰਦੇ ਨੇ ਇੱਕ ਫੌਜੀ ਨੇ, ਇੱਕ ਫੌਜੀ ਹਾਂ ਅਸੀਂ ਇੱਕ ਕਿਸਮ ਦੇ, ਕਿ ਗੁਰੂ ਕੀ ਲਾਡਲੀ ਫੌਜ ਦੇ ਖਾਲਸਾ ਰੂਪ ਦੇ ਵਿੱਚ ਕਈ ਵਾਰੀ ਅਸੀਂ ਨਗਰ ਕੀਰਤਨ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਤਿਆਰ ਕਰਦੇ ਹਾਂ। ਇਹ ਖਾਲਸਾ ਹੀ ਬਾਣੇ ਦੇ ਵਿੱਚ ਤਿਆਰ ਹੋ ਕੇ ਚੱਲ ਬਈ ਚੱਲ, ਤਿਆਰ ਬਈ ਤਿਆਰ ਰਹਿੰਦੇ ਨੇ ਕਿ ਜਿੱਥੇ ਵੀ ਲੋੜ ਪਵੇ ਅਸੀਂ ਹਰ ਜਗ੍ਹਾ ਤੇ ਤਿਆਰ ਹਾਂ। ਜੈਕਾਰਾ ਬੋਲ ਕੇ ਬੁਲਾਉਂਦੇ ਹਾਂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਕੀ ਲਾਡਲੀ ਫੌਜ, ਰਜਿੰਦਰ ਸਿੰਘ ਜੀ ਰਾਜਾ, ਪਰਮਜੀਤ ਸਿੰਘ ਜੀ ਬੱਬੂ, ਮਨਜੀਤ ਸਿੰਘ ਜੀ ਖਾਲਸਾ ਜੀ, ਸਿੰਦਰ ਸਿੰਘ ਜੀ ਬਿੰਦਰਾ ਜੀ, ਸੁਰਜੀਤ ਸਿੰਘ ਸਚਦੇਵਾ ਜੀ, ਅਸੀਂ ਸਾਰੇ ਹੀ ਭਰਾ ਰਲ ਮਿਲ ਕੇ ਅੱਜ ਗੁਰੂ ਧਾਮਾਂ ਦੀ ਯਾਤਰਾ ਲਈ ਬੱਸ ਤੋਰਨ ਆਏ ਹਾਂ। ਸੱਚੇ ਪਾਤਸ਼ਾਹ ਮਿਹਰ ਕਰਨ। ਅੱਜ ਜੋ ਬੱਸ ਨਾਢਾ ਸਾਹਿਬ ਜਾ ਰਹੀ ਹੈ, ਗੁਰਦੁਆਰਾ ਅੰਬ ਸਾਹਿਬ ਜਾ ਰਹੀ ਹੈ, ਵਾਪਸੀ ਗੁਰੂ ਡੇਗਸਰ ਤੋਂ ਹੋ ਕੇ ਵਾਪਸੀ ਰਾਤ ਨੂੰ ਇੱਥੇ ਆ ਰਹੇ ਨੇ। ਸੱਚੇ ਪਾਤਸ਼ਾਹ ਮਿਹਰ ਕਰਨ। ਇਹ ਬਹੁਤ ਹੀ ਵਧੀਆ ਸਾਡੇ ਵੀਰ ਸੇਵਾ ਨਿਭਾ ਰਹੇ ਨੇ। ਅਸੀਂ ਇਹਨਾਂ ਨੂੰ ਸਰਬ ਏਕਤਾ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਪਰਮਾਤਮਾ ਇਹਨਾਂ ਤੇ ਹਮੇਸ਼ਾ ਹੀ ਕਿਰਪਾ ਬਣਾਈ ਰੱਖਣ, ਇਸੇ ਤਰ੍ਹਾਂ ਹੀ ਗੁਰੂ ਧਾਮਾਂ ਦੀ ਯਾਤਰਾ ਸੰਗਤਾਂ ਨੂੰ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਕਰਤ ਹੋਇ ਨਾਕਾਮੀ, ਜਿਸ ਕੋ ਹੋਵਤ ਪ੍ਰਾਪਤ ਸੁਆਮੀ। ਬਹੁਤ ਹੀ ਸਾਡੇ ਸਤਿਕਾਰਯੋਗ ਵੀਰ, ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ, ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ, ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਬੱਬੂ ਵੀਰ ਜੀ ਔਰ ਸਾਡੇ ਸਾਰੇ ਵੀਰ ਓਬਰਾਏ ਸਾਹਿਬ ਜੀ ਔਰ ਚੰਨਪ੍ਰੀਤ ਸਿੰਘ ਜੀ, ਜਥੇਦਾਰ ਮਨਜੀਤ ਸਿੰਘ ਜੀ ਔਰ ਸਾਰੇ ਵੀਰ, ਅਸੀਂ ਅੱਜ ਜੋ ਗੁਰੂ ਦੀ ਲਾਡਲੀ ਫੌਜ ਵੱਲੋਂ ਜੋ ਧਾਰਮਿਕ ਸਥਾਨਾਂ ਵਾਸਤੇ ਬੱਸ ਰਵਾਨਾ ਹੋਣ ਲੱਗੀ ਹੈ। ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਸ ਸੁਸਾਇਟੀ ਨੂੰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਬਖਸ਼ਣੀ। ਇਸ ਤਰ੍ਹਾਂ ਹੀ ਗੁਰੂ ਦੇ ਧਾਮਾਂ ਦੇ ਦਰਸ਼ਨਾਂ ਕਰਾਉਂਦੇ ਹਾਂ। ਅਸੀਂ ਆਪਣੇ ਵੱਲੋਂ, ਆਪਣੀ ਭਾਈਚਾਰਾ ਸੁਸਾਇਟੀ ਵੱਲੋਂ, ਗੁਰਦੁਆਰਾ ਸਿੰਘ ਸਭਾ ਧਰਮਸ਼ਾਲਾ ਕਮੇਟੀ ਵੱਲੋਂ, ਸਮੂਹ ਆਪਣੇ ਵਾਰਡ ਨੰਬਰ 80 ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਸ ਸੁਸਾਇਟੀ ਨੂੰ ਚੜ੍ਹਦੀ ਕਲਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਦੀ ਲਾਡਲੀ ਫੌਜ ਵੱਲੋਂ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਸਾਰੇ ਇਕੱਤਰ ਹੋਏ ਹਾਂ। ਸਮੂਹ ਸੰਗਤ ਗੁਰੂ ਧਾਮਾਂ ਦੀ ਯਾਤਰਾ ਲਈ, ਅਲੱਗ-ਅਲੱਗ ਸਥਾਨਾਂ ਦੇ ਦਰਸ਼ਨਾਂ ਲਈ ਸਾਰੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ, ਗੁਰੂ ਦੀ ਲਾਡਲੀ ਫੌਜ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ ਔਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਅਸੀਂ ਅੱਜ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਕਰ ਰਹੇ ਕੰਮ ਜਿਹੜੇ ਗੁਰੂ ਦੀ ਲਾਡਲੀ ਫੌਜ ਕੰਮ ਕਰ ਰਹੀ, ਵਧੀਆ ਕਰ ਰਹੀ ਹੈ?
ਹਾਂਜੀ।
ਕਿੱਦਾਂ, ਕਿੱਥੇ ਕਿੱਥੇ ਜਾ ਕੇ ਆ, ਅੱਗੇ ਕਿੱਥੇ ਜਾ ਰਹੇ?
ਪਟਨਾ ਸਾਹਿਬ, ਹਜ਼ੂਰ ਸਾਹਿਬ, ਸਾਰੇ ਅਨੰਦਪੁਰ ਸਾਹਿਬ, ਸਾਰੇ ਪਾਸੇ ਦਰਸ਼ਨ ਜਾਂਦੇ ਹਾਂ ਅਸੀਂ ਸਾਰੇ ਗੁਰਦੁਆਰੇ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਗੁਰੂ ਕੀ ਲਾਡਲੀ ਫੌਜ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਲਗਭਗ ਸਾਰਾ ਪੰਜਾਬ ਘੁਮਾਇਆ, ਇੱਥੋਂ ਤੱਕ ਕਿ ਸਾਨੂੰ ਪੰਜ ਤਖਤਾਂ ਦੇ ਵੀ ਦਰਸ਼ਨ ਕਰਵਾਏ ਆ। ਸਾਨੂੰ ਆਪਣਾ ਪਰਸਨਲੀ ਤੌਰ 'ਤੇ ਜਾਣਾ ਬਹੁਤ ਔਖਾ ਲੱਗਦਾ ਸੀਗਾ, ਬਟ ਇਹਨਾਂ ਨੇ ਸਾਨੂੰ ਗੁਰੂ ਜੀ ਦੀ ਕਿਰਪਾ ਦੇ ਨਾਲ ਇਹਨਾਂ ਨੇ ਸਾਨੂੰ ਸਾਰੇ ਤਖਤਾਂ ਦੇ ਦਰਸ਼ਨ ਕਰਵਾਏ। ਅਸੀਂ ਇਹਨਾਂ ਤੋਂ ਬਹੁਤ ਖੁਸ਼ ਹਾਂ।